ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਹੋ ਗਿਆ newzealand ਦੇ ਵਿੱਚ ਰਾਤ ਦਾ ਟਾਈਮ। ਕਿੰਨੇ ਵੱਜ ਗਏ ਜੈਦੀਪ?
ਹਾਂ, ਦਸ ਕੁ ਦਾ ਟਾਈਮ ਹੋ ਗਿਆ।
ਨੌ ਵੱਜ ਕੇ, ਇੱਥੇ ਕਿੰਨਾ ਟਾਈਮ ਹੋ ਗਿਆ? ਨੌ ਵੱਜ ਕੇ ਤੇ ਵੀਹ ਮਿੰਟ ਹੋ ਗਏ। ਨੌ ਵੱਜ ਕੇ ਵੀਹ ਮਿੰਟ ਹੋ ਗਏ। ਅਸੀਂ ਰੋਟੀ ਪਾਣੀ ਹੁਣ ਲਿਆ ਖਾ ਤੇ ਹੁਣ ਸੋਚਿਆ ਚਲੋ ਪਾਰਕ ਨੂੰ ਵਾਕ ਨੂੰ ਚੱਲਦੇ ਹਾਂ। ਹੁਣ ਅਸੀਂ ਚੱਲੇ ਹਾਂ ਪਾਰਕ ਵਾਲੀ ਸਾਈਡ, ਘੁੰਮ ਫਿਰ ਕੇ ਆਵਾਂਗੇ ਤੇ ਆਪਣਾ ਖਾਧਾ ਪੀਤਾ ਪਚਾਵਾਂਗੇ। ਇੱਦਾਂ ਹੀ ਹੈ ਜੈਦੀਪ?
ਹੂੰ।
ਹਨੇਰਾ ਬਹੁਤ ਹੈ ਅਜੇ। ਇੱਥੋਂ ਬੰਦ ਕਰੀ। ਆਹ ਦੇਖੋ ਬਾਹਰ ਦਾ ਵਿਊ, ਬਾਹਰ ਦਾ ਵਿਊ ਕੁਝ ਇਸ ਤਰ੍ਹਾਂ ਆ ਨਾਈਟ ਟਾਈਮ। ਤੁਹਾਨੂੰ ਦਿਨ ਨੂੰ ਵੀ ਦਿਖਾਵਾਂਗੇ ਤੇ ਹੁਣ ਵੇਖੋ ਤੁਸੀਂ ਰਾਤ ਦਾ ਟਾਈਮ। ਦੇਖੋ ਕਿੰਨਾ ਸੋਹਣਾ ਸਾਫ ਸਫਾਈ ਪੱਖੋਂ ਵੀ। ਤੇ ਆਹ ਲੱਗੀਆਂ ਸਾਡੀਆਂ ਗੱਡੀਆਂ, ਆ ਰਹੀਆਂ ਨੇ ਸਾਡੀਆਂ ਕਾਰਾਂ। ਤੇ ਇੰਨੀ ਕੁ ਠੰਡੀ ਹਵਾ ਚੱਲਦੀ ਪਈ ਨਾ, ਬਹੁਤ ਮਤਲਬ ਕਿ ਬਹੁਤ ਵਧੀਆ ਵੈਦਰ ਆ, ਨਾ ਗਰਮੀ ਅਤੇ ਨਾ ਸਨ ਠੰਡ ਆ। ਹੁਣ ਵੈਸੇ ਗਰਮੀ ਦਾ ਵੈਦਰ ਚੱਲ ਰਿਹਾ ਅਤੇ ਗਰਮੀ ਹੋਣ ਦੇ ਬਾਵਜੂਦ ਵੀ ਮੌਸਮ ਮਤਲਬ ਕਿ ਇੰਨਾ ਕੁ ਵਧੀਆ ਹੈ ਨਾ, ਮਹਿਸੂਸ ਹੀ ਨਹੀਂ ਹੁੰਦੀ ਗਰਮੀ ਕਿੱਥੇ ਆ। ਬਹੁਤ ਵਧੀਆ ਵੈਦਰ ਆ। ਜੈਦੀਪ ਤੁਰਿਆ ਜਾਂਦਾ ਸੈਰ ਕਰਨ। ਹਨੇਰਾ ਜ਼ਿਆਦਾ ਤੇ ਮੇਰੀ ਫੋਟੋ ਨਹੀਂ ਆ ਰਹੀ। ਹੁਣ ਤੁਹਾਨੂੰ ਦਿਨੇ ਦਿਖਾਉਂਦੇ ਹਾਂ, ਰਾਤ ਦਿਖਾਉਂਦੇ ਹਾਂ ਤੇ ਕੱਲ੍ਹ ਨੂੰ ਦਿਖਾਵਾਂਗੇ ਦਿਨ ਨੂੰ ਵਲੋਗ। ਫਿਰ ਤੁਸੀਂ ਸਾਰਾ ਦੇਖਿਓ। ਹੁਣ ਇੱਥੇ ਇੰਨਾ ਹੀ ਰੋਕ ਦਿੰਦੇ ਹਾਂ, ਹੁਣ ਪਾਰਕ ਦੇ ਵਿੱਚ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਪਾਰਕ ਦੇ ਆ ਗਏ ਆਪਾਂ ਕੋਲ ਕੋਲ। ਪਾਰਕ ਇਸ ਵੇਲੇ ਹੋ ਜਾਂਦੀ ਆ ਬੰਦ, ਗੱਡੀਆਂ ਵਗੈਰਾ ਅੰਦਰ ਜਾਣੀਆਂ ਕਰ ਦਿੰਦੇ ਆ ਬੰਦ। ਵੈਸੇ ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਇਸ਼ੂ ਨਹੀਂ ਹੁੰਦਾ, ਭਾਵੇਂ ਸਾਰੀ ਰਾਤ ਬੈਠੇ ਰਹੋ ਪਾਰਕ ਦੇ ਵਿੱਚ।
ਇਹ ਇਹ ਰਹੀ ਪਾਰਕ, ਕੋਨੀਫਰ ਗਰੋਵ ਏਰੀਆ ਟਾਕਾਨੀਨੀ ਦੇ ਵਿੱਚ। ਟਾਕਾਨੀਨੀ ਦੀ ਕੋਨੀਫਰ ਗਰੋਵ ਦੀ ਇਹ ਹੈਗੀ ਆ ਪਾਰਕ। ਇੱਥੇ ਪਲੇਗਰਾਊਂਡ ਵੀ ਆ, ਬੱਚੇ ਖੇਡਦੇ ਵੀ ਆ। ਤੁਹਾਨੂੰ ਦਿਨ ਨੂੰ ਦਿਖਾਵਾਂਗੇ ਮਾਹੌਲ ਚਾਲ ਦਿਨ ਦਾ। ਆਹ ਆ ਇਹਦੀ ਟਾਈਮਿੰਗ ਕਲੋਜ਼ ਗੇਟ ਦੀ, ਵਿੰਟਰ ਦੀ ਤੇ ਸਮਰ ਦੀ। ਆਹ ਆ ਸਾਡਾ ਜੈਦੀਪ ਸਿੰਘ, ਇੰਜੋਏ ਕਰਦਾ। ਦੇਖੋ ਵਿਊ, ਨਾਈਟ ਵਿਊ। ਬਹੁਤ ਸੋਹਣਾ ਮਾਹੌਲ ਚਾਲ ਆ ਜੀ, ਬਹੁਤ ਵਧੀਆ। ਇੱਥੋਂ ਦਾ ਵਾਤਾਵਰਨ ਬੜਾ ਸਾਫ਼ ਆ। ਸੈਰ ਕਰਨ ਦਾ ਤੇ ਬਾਹਲਾ ਹੀ ਇੱਥੇ ਮਤਲਬ ਕਿ ਵਧੀਆ ਲੱਗਦਾ ਇੱਥੇ ਸੈਰ ਕਰਨ ਆਉਣਾ, ਜਿੱਦਾਂ ਹੁਣ ਵਾਕ 'ਤੇ ਆਉਣਾ ਮਾਰਨਿੰਗ ਟਾਈਮ, ਈਵਨਿੰਗ ਟਾਈਮ। ਅਤੇ ਦੁਪਹਿਰਾਂ ਵੇਲੇ ਤਾਂ ਗਰਮੀ ਬਹੁਤ ਹੁੰਦੀ ਅਤੇ ਧੁੱਪ ਹੋ ਜਾਂਦੀ, ਗਰਮੀ ਹੁੰਦੀ, ਬਟ ਇੱਥੋਂ ਦੀ ਹਵਾ ਇੰਨੀ ਕੁ ਜ਼ਿਆਦਾ ਚੱਲਦੀ ਆ, ਹਵਾ ਬਹੁਤ ਠੰਡੀ ਹੁੰਦੀ। ਬਟ ਜਦੋਂ ਹਵਾ ਨਾ ਚੱਲੇ ਗਰਮੀ ਵੀ ਬਹੁਤ ਹੁੰਦੀ। ਹੁਣ ਗਰਮੀਆਂ ਦੇ ਦਿਨ ਚੱਲ ਰਹੇ ਨੇ। ਆ ਰਿਹਾ। ਹੁਣ ਹੈਗੀ ਰਾਤ, ਜੇ ਹੁੰਦਾ ਦਿਨ ਤੇ ਤੁਹਾਨੂੰ ਪਲੇਗਰਾਊਂਡ ਵੀ ਦਿਖਾਉਂਦੇ। ਪਲੇਗਰਾਊਂਡ ਦਿਖਾਵਾਂਗੇ ਤੁਹਾਨੂੰ ਦਿਨ ਦੇ ਟਾਈਮ, ਸਾਰੀ ਪਾਰਕ ਦੀ ਕਰਾਵਾਂਗੇ ਤੁਹਾਨੂੰ ਸੈਰ।
ਤੇ ਹੁਣ ਆਪਾਂ ਆਏ ਆ ਸੈਰ ਕਰਨ ਲਈ ਤੇ ਆ ਜਾਣ ਦੇ ਅੱਗੇ ਅੱਗੇ ਮੰਮਾ ਮੇਰੇ।
ਸੈਰ ਸਪਾਟੇ ਕਰੋ, ਇੰਜੋਏ ਕਰੋ। ਕੋਈ ਮਿੱਟੀ ਨਹੀਂ, ਕੋਈ ਘੱਟਾ ਨਹੀਂ, ਕੁਛ ਨਹੀਂ, ਮਤਲਬ ਕਿ ਐਨ ਸਾਫ਼ ਸੁਥਰਾ ਏਰੀਆ। ਗਰੀਨਰੀ ਬਹੁਤ ਹੈ ਨਿਊਜ਼ੀਲੈਂਡ ਦੇ ਵਿੱਚ। ਗਰੀਨਰੀ ਦੇ ਪੱਖ ਨੂੰ ਬਹੁਤ ਵਧੀਆ ਨਿਊਜ਼ੀਲੈਂਡ, ਮਤਲਬ ਕਿ ਬਹੁਤ ਹੀ ਵਧੀਆ ਹੈ। ਅਤੇ ਸਾਰੇ ਪਾਸੇ ਹਰਿਆਲੀ ਹਰਿਆਲੀ, ਕੋਈ ਮਿੱਟੀ ਨਹੀਂ, ਕੋਈ ਘੱਟਾ ਨਹੀਂ, ਕੋਈ ਰੇਤ ਨਹੀਂ, ਕੁਛ ਨਹੀਂ। ਬਹੁਤ ਹੀ ਸਾਫ਼ ਸੁਥਰਾ ਵਾਤਾਵਰਨ ਇੱਥੋਂ ਦਾ। ਆਹ ਦੇਖੋ ਪਾਣੀ ਤੇ ਆਲਾ ਦੁਆਲਾ ਵੇਖੋ, ਜਿਹੜੀ ਵੀ ਦਿਖਾ ਦੇ ਆਲਾ ਦੁਆਲਾ ਸਾਰਾ ਦਿਖਾ ਦੇ। ਆਹ ਗੱਡੀਆਂ ਨਾ ਇੱਧਰ ਨਾ ਗੱਡੀਆਂ ਨਾ ਵਿੱਚ ਕਵਰ ਕਰ।
ਆਹ ਜਿਹੜੀ ਵਾਕ ਆ ਏਰੀਆ ਹੈਗਾ, ਇਹ ਜਾਂਦਾ ਸਿੱਧਾ ਬੱਚਿਆਂ ਦੀ ਪਲੇਗਰਾਊਂਡ ਨੂੰ। ਇੱਥੇ ਬੱਚਿਆਂ ਵਾਸਤੇ ਖੇਡਣ ਵਾਸਤੇ ਪੰਘੂੜੇ ਵਗੈਰਾ ਲੱਗੇ, ਜਿਹੜੇ ਹੁਣ ਰਾਤ ਨੂੰ ਨਜ਼ਰ ਨਹੀਂ ਆਉਂਦੇ, ਦਿਨ ਨੂੰ ਨਜ਼ਰ ਆਉਣਗੇ ਅਤੇ ਤੁਹਾਨੂੰ ਕੱਲ੍ਹ ਨੂੰ ਦਿਨ ਨੂੰ ਦਿਖਾਵਾਂਗੇ। ਅਤੇ ਕੱਲ੍ਹ ਦੇ ਦਿਨ ਦਾ ਵੀ ਦੇਖਣ ਵਾਸਤੇ ਕੌਣ ਕੌਣ ਚਾਹੁੰਦਾ ਹੈ ਕਿ ਦਿਨ ਨੂੰ ਦੇਖੀਏ ਪਾਰਕ ਨੂੰ। ਅਤੇ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਇਹ ਵਲੋਗ ਕਿਵੇਂ ਦਾ ਲੱਗਿਆ। ਮੇਰਾ ਅੱਜ ਪਹਿਲਾ ਵਲੋਗ ਹੈ, my first vlog in the New Zealand, ਪਹਿਲਾ ਵਲੋਗ ਹੈ ਨਿਊਜ਼ੀਲੈਂਡ ਦੇ ਵਿੱਚ। ਅਤੇ ਫਿਰ ਤੁਹਾਨੂੰ ਦਿਖਾਵਾਂਗੇ ਦਿਨ ਵੇਲੇ। ਹੁਣ ਤਾਂ ਇੱਧਰ ਨੂੰ ਤਾਂ ਫੇਸ ਹੀ ਨਹੀਂ ਆਉਂਦਾ।